ਨੀ ਕਿਹੋ ਜਿਹੇ ਲੋਕ ਨੇ, ਉਹੀ ਮੂੰਹ ਚੱਕ ਕੇ ਤੁਰ ਪੈਂਦੇ ਨੇ। ਪਹਿਲਾਂ ਦੇਖਦੇ ਨਹੀਂ, ਕਰਦੇ ਨਹੀਂ ਵੀ ਸਾਡੇ ਬਰਾਬਰ ਦਾ ਬੰਦਾ ਹੈਗਾ ਕਿ ਨਹੀਂ।
ਮੰਮੀ, ਇਹ ਆਂਟੀ ਕੌਣ ਸੀ? ਕੀ ਕਰਨ ਆਈ ਸੀ ਤੁਹਾਡੇ ਕੋਲੇ?
ਤੈਨੂੰ ਕੀ ਦੱਸਾਂ ਵੀ ਇਹੋ ਜਿਹੇ ਵੀ ਲੋਕ ਫਿਰਦੇ ਨੇ ਦੁਨੀਆ ਤੇ, ਜਿਨ੍ਹਾਂ ਨੂੰ ਇਹ ਵੀ ਨਹੀਂ ਪਤਾ ਵੀ ਰਿਸ਼ਤੇ ਕਿਵੇਂ ਹੁੰਦੇ ਨੇ, ਵੀ ਆਪਣਾ ਮੇਲ ਇਹਨਾਂ ਨਾਲ ਹੈਗਾ ਕਿ ਨਹੀਂ।
ਓਹੋ ਮੰਮੀ, ਹੁਣ ਦੱਸ ਵੀ ਦੋ ਕੀ ਕੰਮ ਆਏ ਸੀ ਤੁਹਾਡੇ ਕੋਲੇ? ਤੁਹਾਨੂੰ ਕਿਵੇਂ ਜਾਣਦੇ ਨੇ ਉਹ? ਪਹਿਲਾਂ ਤਾਂ ਕਦੇ ਆਏ ਨਹੀਂ ਆਪਣੇ ਘਰੇ।
ਤੈਨੂੰ ਮੈਂ ਦੱਸਦੀ ਆ, ਆਪਣੇ ਪਿੰਡ ਚੋਂ ਪੁੱਛ ਕੇ ਕਿਸੇ ਤੋਂ ਆਪਣੇ ਘਰੇ ਆ ਗਈ। ਕਹਿੰਦੀ ਮੈਂ ਤਾਂ ਆਪਦੇ ਭਤੀਜੇ ਵਾਸਤੇ ਤੁਹਾਡੀ ਕੁੜੀ ਦਾ ਰਿਸ਼ਤਾ ਲੈਣ ਆਈ ਆ।
ਅੱਛਾ, ਫਿਰ ਮੰਮੀ ਤੁਸੀਂ ਕੀ ਕਿਹਾ?
ਮੈਂ ਕੀ ਕਹਿਣਾ ਸੀ, ਮੈਂ ਤਾਂ ਉਹ ਤੋਂ ਪੁੱਛਿਆ ਵੀ ਕੀ ਕੰਮ ਕਰਦਾ ਮੁੰਡਾ, ਕਿੰਨੀ ਜ਼ਮੀਨ ਹੈ, ਕਿੰਨਾ ਪੜਿਆ ਲਿਖਿਆ।
ਤੇ ਫਿਰ ਮੰਮੀ ਉਹ ਕੀ ਕਹਿੰਦੇ?